ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਆਪਣੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਯਾਰ ਗੰਦ ਫੈਲ ਰਿਹਾ, ਕਿਸ ਤਰ੍ਹਾਂ ਦੇ ਯਾਰ ਆਪਣੇ ਲੋਕ ਹੋ ਗਏ। ਕਿੰਨੀ ਦੁਨੀਆ ਯਾਰ ਇੱਥੇ ਦੇਖ ਲਓ ਤੁਸੀਂ ਲਿਬੜੀ ਤੁਰੀ ਫਿਰਦੀ ਹੈ, ਕਿੰਨੀ ਦੁਨੀਆ ਕੀ ਕੀ ਕੁਛ ਕਰੀ ਜਾਂਦੀ ਹੈ। ਹੁਣ ਜਿਹੜਾ ਆਪਣਾ ਪਹਿਲਾ ਪੰਜਾਬ ਸੀ, ਚੱਲ ਤੁਸੀਂ ਇੱਥੋਂ ਸ਼ੁਰੂ ਕਰੀਏ ਆਪਾਂ। ਪਹਿਲਾ ਆਪਣਾ ਪੰਜਾਬ ਸੀ, ਆਪਣੀਆਂ ਕੁੜੀਆਂ ਆਪਾਂ ਪੰਜਵੀਂ ਕਲਾਸ ਤੋਂ ਵੱਧ ਕੁੜੀ ਨੂੰ ਪੜ੍ਹਾਉਂਦੇ ਨਹੀਂ ਸੀ, ਕਿਉਂਕਿ ਸਮਾਂ ਖਰਾਬ ਆ, ਕਹਿੰਦੇ ਘਰ ਦੇ ਕਹਿੰਦੇ ਸੀ ਵੀ ਆਓ ਘਰੇ ਪੁੱਤ। ਘਰ ਤੋਂ ਬਾਹਰ ਜਨਾਨੀ ਨੂੰ ਨਿਕਲਣ ਨਹੀਂ ਸੀ ਦਿੰਦੇ ਆਪਾਂ, ਘਰ ਤੋਂ ਬਾਹਰ ਕਹਿਣਾ ਨਾ ਇਹ ਘਰ ਦੀ ਇੱਜ਼ਤ ਹੈ। ਜੇ ਕਿਸੇ ਚਾਚੇ ਤਾਏ ਨੇ ਰਾਹ ਖੜ੍ਹੇ ਰੋਟੀ ਲੈ ਕੇ ਜਾਂਦੀ ਜਾਂ ਕਿਤੇ ਉੱਦਾਂ ਹੀ ਕਿਤੇ ਦੇਖ ਲਈ ਵੀ ਕੁੜੀਏ ਤੇਰੇ ਸਿਰ 'ਤੇ ਚੁੰਨੀ ਹੈ ਨਹੀਂ ਸੀ, ਅਤੇ ਉਹਨੇ ਘਰੇ ਆ ਕੇ ਕਹਿ ਕੇ ਜਾਣਾ, ਪੁੱਤ ਅੱਜ ਨਾ ਆਪਣੀ ਫਲਾਨੀ ਕੁੜੀ ਦੇ ਸਿਰ 'ਤੇ ਚੁੰਨੀ ਹੈ ਨਹੀਂ ਸੀ, ਸਿਰ ਨੰਗਾ ਸੀ, ਉਹਨੂੰ ਘੂਰਿਆ ਕਰੋ। ਆਪਣਾ ਇਹ ਪੰਜਾਬ ਸੀ, ਆਪਣਾ ਪੰਜਾਬ ਸੀ ਮਾਤਾ ਭਾਗੋ ਹੋਣੀ। ਹੂੰ ਅਤੇ ਤੁਸੀਂ ਲਾ ਲਓ ਹਿਸਾਬ ਕਿੰਨੀਆਂ ਆਪਣੀਆਂ ਜਿਹੜੀਆਂ ਬੁੜੀਆਂ ਸੀ ਜਿਨ੍ਹਾਂ ਨੇ ਗਲਾਂ ਦੇ ਵਿੱਚ ਹਾਰ ਪਵਾ ਲਏ, ਧਰਮ ਨਹੀਂ ਸੀ ਹਾਰਿਆ, ਸੱਚ ਬੋਲਿਆ ਸੀ। ਆਪਾਂ ਉਹਨਾਂ ਦੇ ਵਾਰਸ ਹਾਂ ਯਾਰ, ਆਪਾਂ ਉਹਨਾਂ ਬਜ਼ੁਰਗਾਂ ਦੇ ਪੁੱਤ ਪੋਤੇ ਹਾਂ ਯਾਰ, ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਅਣਖ ਬਰਕਰਾਰ ਰੱਖੀ ਸੀ। ਕਹਿੰਦੇ ਹੁੰਦੇ ਸੀ, ਪੁੱਤ ਨਾ ਬਾਹਰ ਨਹੀਂ ਨਿਕਲਣਾ, ਬਾਹਰ ਨਹੀਂ ਜਾਣਾ, ਤੂੰ ਸਾਡੇ ਘਰ ਦੀ ਇੱਜ਼ਤ ਹੈ, ਤੂੰ ਸਾਡੇ ਘਰ ਦੀ ਪੱਗ ਹੈ, ਮੇਰੇ ਬਾਬਲ ਦੀ ਪੱਗ ਨੂੰ ਕਿਤੇ ਲੱਗ ਦਾਗ ਨਾ ਜਾਵੇ। ਕਿਉਂ ਕਹਿੰਦੇ ਹੁੰਦੇ ਸੀ ਬਜ਼ੁਰਗ? ਮਾਵਾਂ ਆਪਦੀਆਂ ਧੀਆਂ ਨੂੰ ਸਮਝਾਉਂਦੀਆਂ ਹੁੰਦੀਆਂ ਸੀ, ਪੁੱਤ ਦੇਖੀ ਕਿਤੇ ਤੇਰਾ ਡੈਡੀ, ਤੇਰਾ ਭਰਾ, ਤੇਰੇ ਵੀਰ, ਤੇਰੇ ਮਾਮੇ, ਚਾਚੇ, ਤਾਏ ਬਾਹਰ ਲੋਕਾਂ 'ਚ ਬਹਿੰਦੇ ਖੜ੍ਹਦੇ ਆ ਸੱਥਾਂ 'ਚ, ਦੇਖੀ ਕਿਤੇ ਉਹਨਾਂ ਦੀ ਪੱਗ ਨੀਵੀਂ ਨਾ ਕਰਾ ਦੇਈਂ। ਬਿੰਦੇ ਬਿੰਦੇ ਬੱਚੇ ਨੂੰ ਘੂਰਨਾ, ਅਤੇ ਬੱਚਿਆਂ ਨੇ ਵੀ ਮਾਂ ਦੇ ਪੁੱਤ ਫਿਰ ਜਿਹੜੀ ਗੱਲ ਮਾਪਿਆਂ ਨੇ ਕਹਿ ਤੀ ਉਹਨਾਂ 'ਤੇ ਫੁੱਲ ਚੜ੍ਹਾਉਂਦੇ ਸੀ। ਕੀ ਹਸਤੀ ਸੀ ਕਿਸੇ ਨੂੰ ਯਾਰ ਕੋਈ ਕੁਛ ਕਹਿ ਜੇ ਵੀ।
ਹੂੰ ਅਤੇ ਸਾਦੇ ਲੀੜੇ ਪਾਉਣੇ, ਸਲਵਾਰ ਕਮੀਜ਼, ਸਿੱਧਾ ਸਿਰ ਵਾਹੁਣਾ ਅਤੇ ਘਰੇ ਮਾਂ ਪਿਓ ਦੇ ਨਾਲ ਰੋਟੀਆਂ ਪਕਾਉਣੀਆਂ, ਪਸ਼ੂਆਂ ਨੂੰ ਪਾਣੀ ਪਿਆਉਣੇ, ਗੋਹਾ ਕੂੜਾ ਸੁੱਟਣਾ, ਖੇਤਾਂ 'ਚ ਰੋਟੀਆਂ ਲੈ ਕੇ ਜਾਣਾ, ਆਪਦੇ ਬਾਪੂਆਂ ਦੇ ਭਰਾਵਾਂ ਦੇ ਨਾਲ ਕੰਮ ਕਰਾਉਣਾ ਖੇਤ ਵੀ। ਇਹ ਸੀ ਆਪਣਾ ਪੰਜਾਬ। ਅੱਜ ਦੁੱਖ ਲੱਗਦਾ ਜਦੋਂ ਇਹੋ ਜਿਹੀਆਂ ਉੱਠ ਕੇ ਯਾਰ ਚਾਰ ਛਿੱਲੜਾਂ ਦੀ ਖਾਤਰ ਵੀਡੀਓ ਲੋਕ ਬਹੁਤ ਬਣਾਉਂਦੇ ਆ, ਪਰ ਇਸ ਤਰ੍ਹਾਂ ਨਹੀਂ ਬਣਾਉਂਦੇ ਜਿਵੇਂ ਇਹ ਬਣਾਉਂਦੀ ਸੀ। ਕਿੱਡੇ ਕਿੱਡੇ ਕੰਡਕਟ ਆ ਯਾਰ ਇਹਦੇ, ਕੋਈ ਉਹ ਸੁਣਨ ਵਾਲੀਆਂ ਗੱਲਾਂ ਆਪਣੇ ਘਰਾਂ ਦੇ ਵਿੱਚ। ਆਪਾਂ ਆਪਦੇ ਧੀਆਂ ਪੁੱਤਾਂ ਦੇ ਵਿੱਚ ਬਹਿ ਕੇ ਸੁਣ ਲਾਂਗੇ। ਜਿਹੜੇ ਆਪਣੇ ਬੱਚੇ ਆ ਯਾਰ, ਜਿਹੇ ਜਿਹੀ ਚੀਜ਼ ਆਪਾਂ ਉਹਨਾਂ ਨੂੰ ਅੱਜ ਪਰੋਸ ਦਿਆਂਗੇ ਉਹੋ ਜਿਹੀ ਹੋ ਜੂ। ਅੱਜ ਆਪਣੇ ਪੰਜਾਬ ਦੇ ਹਾਲਾਤ ਕੀ ਹੋਏ ਪਏ ਆ, ਕਿੱਧਰ ਨੂੰ ਜਾ ਰਹੇ ਆ? ਤਲਾਕ ਹੋ ਰਹੇ ਆ, ਕੁੜੀਆਂ ਆਪੇ ਵਿਆਹ ਕਰ ਰਹੀਆਂ, ਅੱਧੇ ਲੀੜੇ ਪਾ ਰਹੀਆਂ, ਮਾਂ ਪਿਓ ਨੂੰ ਮੂੰਹ ਨਹੀਂ ਬੋਲਦੀਆਂ, ਭਰਾਵਾਂ ਦੇ ਆਖੇ ਨਹੀਂ ਲੱਗਦੀਆਂ। ਇਹ ਦੇਣ ਕਿਹਨਾਂ ਦੀ ਆ? ਇਹਨਾਂ ਦੀ, ਇਹੋ ਜਿਹੀਆਂ ਦੀ। ਕੀ ਕਮਲ ਕੌਰ ਭਾਬੀ, ਕੀ ਯਾਰ ਕੁਆੜੇ ਕੁਆਰੀ ਕੁੜੀ ਆ ਤੂੰ ਹਲੇ, ਨਾ ਤੇਰਾ ਕੀ ਕਮਲ ਕੌਰ ਭਾਬੀ। ਚਾਹੇ ਯਾਰ ਕੌਰ ਹੋਵੇ, ਚਾਹੇ ਦੇਵੀ ਹੋਵੇ, ਚਾਹੇ ਰਾਣੀ ਹੋਵੇ, ਆਪ ਇਹਦੇ ਨਾਲ ਕੋਈ ਤਲਕ ਨਹੀਂ ਸੀ ਤਾਂ ਜਨਾਨੀ ਹੋਈ ਨਾ। ਫਿਰ ਆਪਾਂ ਇੱਕ ਇਹ ਵੀ ਗੱਲ ਕਰਦੇ ਵੀ ਜਨਾਨੀ ਦਾ ਕਤਲ ਵੀ ਮਾੜਾ, ਆਪਾਂ ਇਹ ਵੀ ਗੱਲ ਕਹਿੰਦੇ ਵੀ ਚਲੋ ਕਤਲ ਮਾੜਾ, ਕਤਲ ਕੋਈ ਰਾਹ ਨਹੀਂ ਇਹਨਾਂ ਗੱਲਾਂ ਦਾ। ਹੁਣ ਕਰੀਏ ਵੀ ਕੀ ਯਾਰ, ਜਦੋਂ ਉਹਨੂੰ ਹੁਣ ਇੰਨਾ ਸਮਝਾਤਾ, ਇੰਨਾ ਚਾਰ ਪੰਜ ਵਾਰੀ ਤਾਂ ਉਹਨੂੰ ਪੁਲਿਸ ਦੇ ਜਾ ਕੇ ਸਮਝਾਇਆ ਵੀ ਕੁੜੀਏ ਤੂੰ ਹਟ ਜਾ, ਪੰਜਾਹ ਹਜ਼ਾਰ ਰੁਪਈਆ ਪੁਲਿਸ ਦੇ ਫਿਰਦ ਫਿਤਰਤ ਦੇ ਵਿੱਚ ਦਿੱਤਾ ਵੀ ਆਹ ਚੱਕ ਪੰਜਾਹ ਹਜ਼ਾਰ ਰੁਪਈਆ, ਉਹਦੇ ਬਾਪੂ ਦਾ ਇਲਾਜ ਕਰਾ। ਅਤੇ ਜੀ ਅਤੇ ਡੇਢ ਲੱਖ ਰੁਪਈਆ ਉਹਦੇ ਘਰੇ ਦਿੱਤਾ ਉਹਨੇ ਵੀ ਆਹ ਚੱਕ ਕੁੜੀਏ ਉਹਦੇ ਡੈਡੀ ਦਾ ਇਲਾਜ ਕਰਾ, ਪਰ ਆਹ ਗੰਦੀਆਂ ਵੀਡੀਓ ਨਾ ਪਾ। ਉਦੋਂ ਆਉਂਦੀ ਸੀ, ਜਾ ਕੇ ਮੁੱਕਰ ਜਾਂਦੀ ਸੀ। ਫਿਰ ਉਹਨੇ ਸਮਝਾਇਆ, ਫਿਰ ਉਹ ਸਿੱਧੀ ਹੋਈ ਇਹਨੂੰ ਅੰਮ੍ਰਿਤਪਾਲ ਮੈਨੂੰ ਕਹਿੰਦੀ ਤੂੰ ਕੌਣ ਆ, ਕਹਿੰਦੀ ਸਾਡੇ ਘਰ 'ਚ ਦਖਲ ਅੰਦਾਜ਼ਾ ਕਰਨ ਵਾਲਾ, ਮੈਂ ਤਾਂ ਇਸੇ ਤਰ੍ਹਾਂ ਹੀ ਪਾਊਂ। ਹਟੀ ਨਹੀਂ, ਉਲਟ ਰਾਹ ਫੜ ਲਿਆ। ਕੀ ਯਾਰ ਕੋਈ ਜਨਾਨੀ ਆ ਉਹਦੇ ਕਹਿੰਦੀ ਮੈਂ ਪੱਟਾਂ 'ਤੇ ਮੋਰਨੀਆਂ ਪਾਉਣੀਆਂ, ਬਹਿ ਜੇ ਬੇੜਾ ਇਹਦਾ ਇਹੋ ਜਿਹੀ ਦਾ। ਕੀ ਸਾਡੀਆਂ ਧੀਆਂ ਇਹ ਗੱਲਾਂ ਕਿਹਾ ਕਰਨਗੀਆਂ ਵੀ ਅਸੀਂ ਆਪਦੇ ਮਾਂ ਪਿਓ ਦੇ ਸਾਹਮਣੇ ਜਿਹੜੀਆਂ ਗੱਲਾਂ ਉਹ ਬੋਲਦੀ ਆ, ਸਾਤੋਂ ਤਾਂ ਬੋਲੀਆਂ ਨਹੀਂ ਜਾਂਦੀਆਂ ਵੀ ਮੈਂ ਆਹ ਕੁਛ ਕਰੂੰਗੀ। ਧੀ ਦਾ ਫਰਜ਼ ਆ ਇਹ ਬੋਲਣਾ। ਸਾਡੇ ਘਰਾਂ ਦੀਆਂ ਇੱਜ਼ਤਾਂ ਯਾਰ, ਪੰਜਾਬੀ ਹਾਂ ਅਸੀਂ, ਸਾਡਾ ਖੂਨ ਖੌਲਦਾ। ਰੋਕਾਂਗੇ ਯਾਰ ਅਸੀਂ, ਜੇ ਕੋਈ ਬੰਦਾ ਗਲਤ ਕਾਰਵਾਈ ਕਰਦਾ ਉਹਨੂੰ ਰੋਕਾਂਗੇ, ਸਮਝਾਓ ਪੰਜ ਵਾਰੀ ਸੱਤ ਵਾਰੀ।
ਫਿਰ ਉਹ ਮਹਿਰੋਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਜੇ ਆਪਾਂ ਕਹੀਏ ਵੀ ਮਾੜਾ ਕੀਤਾ, ਗੰਦ ਨੂੰ ਚੁਗਿਆ, ਕਾਂ ਟੰਗਿਆ ਕਹਿੰਦੇ ਹੁੰਦੇ ਇਹਨੂੰ, ਕਹਿੰਦੇ ਹੁੰਦੇ ਕਾਂ ਟੰਗਤਾ, ਵੀ ਇੱਕ ਨੂੰ ਦੇਖ ਕੇ ਤੇ ਚੱਲ ਹੋਰ ਹਟ ਜਾਣਗੇ। ਯਾਰ ਕਿੰਨੀਆਂ ਕਿੰਨੇ ਵਧੀਆ ਵਧੀਆ ਯਾਰ ਆਪਣੀਆਂ ਅਣਖੀ ਰਲ ਕੇ ਹਰੀ ਸਿੰਘ ਨਲੂਏ ਦੀਆਂ ਪਾ ਦਿਓ, ਆਪਣੇ ਪਿਛਲੇ ਪੰਜਾਬ ਦੀਆਂ ਪਾ ਦਿਓ, ਆਪਣੀਆਂ ਪਿਛਲੀਆਂ ਗੱਲਾਂ ਯਾਰ, ਜਿਵੇਂ ਆਪਾਂ ਖੇਤੀ ਪਿੱਛੇ ਕਰਦੇ ਰਹੇ, ਆਪਣੇ ਬਜ਼ੁਰਗ ਫਲਿਆਂ ਨਾਲ ਦਾਣੇ ਕੱਢਦੇ ਹੁੰਦੇ ਸੀ ਯਾਰ, ਗੱਡਿਆਂ 'ਤੇ ਲੱਦ ਕੇ ਲਿਆਉਂਦੇ ਸੀ ਕਣਕਾਂ ਗਾਹਾਂ ਖੇਤਾਂ ਤੋਂ, ਪਿੰਡ ਨਿਆਈਂ ਕੋਲੇ ਲਿਆ ਕੇ ਸੁੱਟਦੇ ਸੀ, ਫਿਰ ਉੱਥੇ ਫਲੇ ਪਾਉਂਦੇ ਸੀ। ਇਹੋ ਜਿਹੀਆਂ ਪਾ ਲਓ ਯਾਰ, ਘੜੇ ਪਾਣੀ ਦੇ ਭਰ ਦਿਓ, ਪਾਣੀ ਘ- ਘੜੇ ਭਰ ਕੇ ਪਿਆਓ ਪਾਣੀ ਖੜ੍ਹ ਕੇ, ਬਣਾਓ ਵੀਡੀਓ, ਲਾਓ ਸਬੀਲਾਂ। ਅੱਗੇ ਆਪਣੇ ਬਜ਼ੁਰਗ ਨਾਲ ਛੋਲੇ ਅਤੇ ਜੌਂ ਪਿਹਾ ਲੈਂਦੇ ਹੁੰਦੇ ਸੀ, ਅੱਜ ਕੱਲ੍ਹ ਨਾਲੇ ਪਾਣੀ ਠੰਡਾ ਪਿਆਉਣਾ ਤੌੜਿਆਂ 'ਚੋਂ ਅਤੇ ਨਾਲੇ ਮੁੱਠੀ ਮੁੱਠੀ ਉਹ ਜਿਹੜੀ ਵੀ ਖਾਂਦਾ ਤੁਰਿਆ ਜਾਊ ਬੰਦਾ। ਆਪਣਾ ਤਾਂ ਇਹੋ ਜਿਹਾ ਪੰਜਾਬ ਆ ਯਾਰ, ਆਪਣਾ ਆਹ ਪੰਜਾਬ ਥੋੜ੍ਹਾ ਆ, ਚੱਕ ਲਓ ਧਰ ਲਓ, ਚੱਕ ਲਓ ਧਰ ਲਓ ਅਤੇ ਅੱਧੇ ਲੀੜੇ ਪਾ ਲਓ, ਨੰਗੇ ਲੀੜੇ ਪਾ ਲਓ, ਬੁਰਿਆਈਆਂ ਕਰਦੇ ਤੁਰੋ, ਫਿਰ ਮਸ਼ਹੂਰੀਆਂ ਕਰਦੇ ਫਿਰੋ ਕਿਸੇ ਦੀਆਂ, ਆਪਦੇ ਸਿਰੋਂ ਤੇੜੋਂ ਲੀੜੇ ਲਾ ਲਓ, ਮਸ਼ਹੂਰੀ ਕਿਸੇ ਦੀ ਕਰਦੇ ਫਿਰੋ। ਚਾਹੇ ਕੁੜੀ ਯਾਰ ਇੱਕ ਸਿੱਖਾਂ ਦੀ ਹੋਵੇ, ਕਿਸੇ ਦੀ ਹੋਵੇ, ਕੁੜੀ ਦਾ ਕੋਈ ਮ- ਇਹਦਾ ਸਿੱਖਾਂ ਦੇ ਇਹ ਜਾਤ ਨਾਲ ਕੋਈ ਤਲਕ ਨਹੀਂ, ਪਰ ਮੈਸੇਜ ਤਾਂ ਗਲਤ ਜਾ ਰਿਹਾ ਨਾ ਬੱਚਿਆਂ ਵਾਸਤੇ। ਸਾਡੇ ਬੱਚੇ ਕੀ ਸਿੱਖ ਰਹੇ ਆ ਯਾਰ? ਕੀ ਸਾਡੇ ਨਿੱਕੇ ਨਿੱਕੇ ਜਵਾਕ ਯਾਰ, ਜਿਨ੍ਹਾਂ ਨੇ ਜਾ ਕੇ ਹਲੇ ਕਿੱਡੇ ਕਿੱਡੇ ਅਫਸਰ ਬਣਨਾ ਵੱਡੇ ਵੱਡੇ, ਹਲੇ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਗਲਤ ਚਿੱਟਾ ਪੀ ਜਾਂਦੇ ਆ, ਹੋਰ ਇਹੋ ਜਿਹੇ ਗਲਤ ਪਾਸੇ ਚਲੀ ਜਾਂਦੇ। ਬੱਚੇ ਬਣਾਉਣ ਵਾਲੇ ਪਾਸਿਓਂ ਜਾਣਗੇ, ਸਾਂਭਣ ਵਾਲੇ ਪਾਸਿਓਂ ਜਾਣਗੇ, ਕੱਦ ਨਹੀਂ ਵਧਣੇ, ਜੁੱਸੇ ਨਹੀਂ ਤਕੜੇ ਹੋਣੇ। ਇਹੋ ਜਿਹੀਆਂ ਵੀਡੀਓ ਦੇਖ ਕੇ ਕੋਈ ਪਹਿਲਵਾਨ ਬਣ ਜੂਗਾ? ਇਹ ਇਹ ਵੀਡੀਓ ਦੇਖ ਕੇ ਵੀਡੀਓ ਜਾਂਦੀ ਹੈ ਯਾਰ, ਜੋ ਪੰਜ ਵੀਡੀਓ ਕੱਢ ਲਾ, ਛੇਵੀਂ ਇਹ ਆਈ ਇਹ ਆ ਜਾਂਦੀ ਹੈ, ਪੰਜ ਲੰਘਾ ਦੇ, ਛੇਵੀਂ ਇਹ ਆ ਜਾਂਦੀ ਹੈ। ਕਮਲ ਭਾਬੀ ਮਗਜ ਮਾਰਦੀ ਤੁਰੀ ਫਿਰਦੀ ਹੈ। ਆ ਹੋਰ ਵੀ ਆ ਤਿੰਨ ਚਾਰ ਆ ਯਾਰ, ਹੋਰ ਬੰਦੇ ਵੀ ਛੜੇ ਯਾਰ, ਕਿੰਨੀਆਂ ਵਧੀਆ ਵਧੀਆ ਯਾਰ। ਕਾ- ਉਹ ਪੈਸੇ ਖਾਣੇ ਆ, ਪੈਸੇ ਖਾਣੇ ਆ ਆਪਾਂ, ਖਾਣੀ ਤਾਂ ਰੋਟੀ ਆ, ਰੋਟੀ ਤੁਹਾਨੂੰ ਮਿਲੀ ਜਾਂਦੀ ਹੈ, ਕੀ ਕਰਾਉਣਾ ਬਹੁਤੇ ਪੈਸੇ ਤੋਂ? ਆ ਆ ਲੈ ਲੈ ਬਹੁਤਾ ਪੈਸਾ, ਕੋਈ ਕੰਮ ਨਹੀਂ ਆਇਆ, ਕੋਈ ਕੰਮ ਨਹੀਂ ਆਇਆ ਪੈਸਾ ਉਹਦੇ, ਨਾ ਉਹ ਗੰਦ ਪਿੱਲ ਪਾਇਆ ਕੰਮ ਆਇਆ ਕੀ ਹੈ, ਹੱਥ ਕੱਲੇ ਗਈ। ਪੰਜ ਬੰਦੇ ਨਹੀਂ ਸੀ ਉਹਦੇ ਮਗਰ, ਪੰਜ ਬੰਦੇ ਜਿੱਦੇ ਦਾ ਸੰਸਕਾਰ ਹੋਇਆ। ਹੁਣ ਜਿੱਦੇ ਦਾ ਭੋਗ ਪੈਣਾ ਉਹਦੇ ਦੇਖ ਲਿਓ ਕੀ ਹਾਲਾਤ ਹੁੰਦੇ ਆ, ਕੌਣ ਆਉਂਦਾ ਉਹਦੇ ਮਗਰ। ਉਹ ਇਹ ਲੋਕ ਤਮਾਸ਼ਾ ਦੇਖਣ ਵਾਲੇ ਆ, ਉਹ ਮੇਰੇ ਵੀਰੋ ਤਮਾਸ਼ਾ ਜਿੰਨਾ ਚਿਰ ਮਰਜ਼ੀ ਦਿਖਾ ਲਓ, ਆਪਦੇ ਜਨਾਜ਼ੇ ਕਢਾ ਲਓ, ਭਾਈ ਚਲੋ ਗੰਦ ਪਿੱਲ ਜਿੰਨਾ ਪਾਉਣਾ ਪਾ ਲਓ, ਹੱਸੀ ਜਾਣਗੇ। ਜਿੱਦੇ ਆ ਗਈ ਵਾਰੀ ਡਾਂਗ ਫਿਰਨ ਦੀ, ਉਹਦੇ ਤੁਹਾਡੇ ਉਲਟ ਇਹ ਨਾਲ ਫੇਰਨਗੇ ਤੁਹਾਡੇ ਨਾਲ ਨਾ ਡਾਂਗ। ਇਹ ਲੋਕ ਡਾਂਗ ਫੇਰ ਕੇ ਕਹਿੰਦੇ ਹਾਂ ਯਾਰ ਇਹ ਤਾਂ ਗੰਦ ਪਾਉਂਦਾ। ਐ ਨਹੀਂ ਕਿਸੇ ਨੇ ਕਹਿਣਾ ਨਾ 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 ਕੋਈ ਨਹੀਂ ਸਾਡਾ ਆੜੀ ਆ ਯਾਰ, ਜਾਂ ਅਸੀਂ ਦੇਖਦੇ ਰਹੇ ਹਾਂ ਨਾ। ਕਹਿਣਗੇ ਬਹੁਤ ਮੇਰੇ ਗੰਦ ਪਾਏ ਫਿਰਦੇ ਤੇ ਡਾਂਗ ਹੁਣ ਉਹੀ ਜਿਹੜੇ ਤੇਰੇ ਨਾਲ ਦੇ, ਜਿਹੜੇ ਤੇਰੇ ਫੋਲੋਵਰ ਆ। ਅੱਜ ਨਹੀਂ ਹੋਈ ਆ ਗੱਲ ਕਮਲ ਕੌਰ ਭਾਬੀ ਦੇ ਫੋਲੋਵਰ ਕਿੰਨੇ ਦੱਸਦੇ? ਚਾਰ ਪੰਜ ਲੱਖ। ਪੰਜ ਲੱਖ ਦੇ ਵਿੱਚੋਂ ਆਏ ਕਿੰਨੇ ਆ? ਦੋ ਤਿੰਨ ਘਰ ਦੇ ਹੀ ਰਹਿ ਗਏ, ਕੱਪੜੇ ਹੀ ਰਹਿ ਗਏ ਪੱਲੇ ਜਿਹੜੇ ਪਾਉਂਦੀ ਫਿਰਦੀ ਸੀ। ਆਪਾਂ ਯਾਰ ਸੰਗ ਖਾਈਏ, ਸੰਗ ਖਾਈਏ ਆਪਾਂ, ਫਿਰ ਉਹਨੂੰ ਕਹਿੰਦੇ ਹਾਂ ਮੈਰੋ ਮਾੜਾ। ਉਹ ਕਿਸੇ ਨੇ ਤਾਂ ਯਾਰ ਇਹ ਚੀਜ਼ ਨੂੰ ਰੋਕਣਾ ਹੀ ਸੀ ਭਲੇ ਉਹ, ਜੇ ਆਪਾਂ ਨਹੀਂ ਰੋਕਦੇ, ਮੈਂ ਨਹੀਂ ਰੋਕਦਾ, ਤੂੰ ਨਹੀਂ ਰੋਕਦਾ, ਉਹ ਨਹੀਂ ਰੋਕਦਾ, ਕਿਸੇ ਨੇ ਤਾਂ ਉਹਨੂੰ ਰੋਕਣਾ ਹੀ ਸੀ ਯਾਰ। ਕਿਸੇ ਦੀ ਤਾਂ ਅਣਖ ਜਾਗਦੀ ਹੋਈ ਹੈ। ਹੁਣ ਆਪਾਂ ਇਕੱਲੇ ਪੁਲਿਸ ਵਾਲਿਆਂ ਨੂੰ, ਪੁਲਿਸ ਵਾਲਿਆਂ ਨੇ ਵੀ ਦੋ ਤਿੰਨਾਂ ਨਾਲ ਗੱਲਾਂ ਹੋਈਆਂ, ਉਹ ਕਹਿੰਦੇ ਯਾਰ ਅਸੀਂ ਕੀ ਕਰੀਏ, ਅਸੀਂ ਵੀ ਰੋ ਰੋਜੀ ਰੋਟੀ ਖਾਣੀ ਹੈ, ਅਸੀਂ ਇਹਨੂੰ ਕੁੱਟਦੇ ਹਾਂ ਘੂਰਦੇ ਹਾਂ, ਤੁਹਾਡੇ ਵਰਗੇ ਸਾਡੇ ਮਗਰ ਡਾਂਗ ਲੈ ਕੇ ਹੋ ਜਾਂਦੇ ਆ, ਅਫਸਰ ਆ ਜਾਂਦੇ ਆ ਵੱਡੇ, ਸਾਡੇ ਮੂਹਰਲੇ ਆ ਜਾਂਦੇ, ਕਿਉਂ ਤੁਸੀਂ ਕਾਹਤੋਂ ਕੁੱਟਿਆ ਇਹਨੂੰ, ਕਿਉਂ ਘੂਰਿਆ ਤੁਸੀਂ ਇਹਨੂੰ। ਉਹ ਕਹਿੰਦੇ ਜੇ ਹੁਣ ਅਸੀਂ ਇੱਧਰੋਂ ਕਿਸੇ ਨੇ ਹੋਰ ਘੂਰਤੀ, ਹੁਣ ਵੀ ਸਾਨੂੰ ਦਾਲੇ ਕਰਿਆ ਵਾ ਵੀ ਫਿਰ ਉਹ ਡਾਂਗ ਇਹਨਾਂ 'ਤੇ। ਕਰੇ ਕੀ ਕਰੇ ਪੰਜਾਬ ਯਾਰ ਆਪਣਾ, ਆਪਦੇ ਪੰਜਾਬ ਨੂੰ ਬਚਾਓ ਯਾਰ, ਜਿੱਥੋਂ ਤੱਕ ਬਚਦਾ ਬਚਾਓ। ਅਸੀਂ ਵਾਰਸ ਹਰੀ ਸਿੰਘ ਨਲੂਏ ਹੁਣਾਂ ਦੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਦੇ, ਬਾਬਾ ਦੀਪ ਸਿੰਘ ਜੀ ਦੇ, ਭਾਈ ਤਾਰੂ ਸਿੰਘ ਜੀ ਦੇ, ਸਾਹਿਬਾ ਸਿੰਘ, ਸਵੇਜ ਸਿੰਘ, ਸੰਤ ਭਿੰਡਰਾਂ ਵਾਲਿਆਂ ਦੇ, ਉਹਨਾਂ ਦੇ ਵਾਰਸਾਂ ਸੀ। ਅਸੀਂ ਕਿਵੇਂ ਸਹਿ ਲਾਂਗੇ ਇਹੋ ਜਿਹੀਆਂ ਗੱਲਾਂ ਯਾਰ। ਬਹੁਤ ਕੁਛ ਸੋਚਣ ਦੀ ਲੋੜ ਆ ਮੇਰੇ ਵੀਰੋ। ਜਿਹੜਾ ਵੀ ਕੋਈ ਅੱਜ YouTube 'ਤੇ ਜਾਂ Facebook 'ਤੇ ਜਾਂ Instagram 'ਤੇ ਪਾਉਂਦਾ ਨਾ ਗੰਦ, ਆਪਦੇ ਆਪ ਹੀ ਮੇਰੇ ਵੀਰੋ ਆਪਦੇ ਆਪ ਹੀ ਸੈੱਟ ਆ ਜਾਓ, ਆਪਦੇ ਟਿਕਾਣੇ 'ਤੇ ਆ ਜਾਓ ਯਾਰ। ਰੋਟੀ ਥੋੜ੍ਹੀ ਖਾ ਲਿਓ, ਕੀ ਕਰੋਗੇ ਹੋਰ ਵੀ ਯਾਰ, ਵਿਚਾਰੇ ਗਰੀਬ ਗੁਰਬੇ ਦਿਹਾੜੀਆਂ ਕਰ ਕਰਕੇ ਰੋਟੀਆਂ ਖਾਂਦੇ ਹੀ ਆ ਯਾਰ, ਆਪਾਂ ਖਾ ਲਾਂਗੇ ਤਾਂ ਕੀ ਹੁੰਦਾ। ਕੀ ਇਹ ਜਿਹੇ ਦੇ ਪੈਸੇ ਨਾਲੋਂ ਗੱਡਾ ਖੜਾ ਯਾਰ, ਜੇ ਆਪਾਂ ਇਹੋ ਜਿਹਾ ਗੰਦ ਪਿੱਲ ਵੱਢ ਕੇ ਆਪਾਂ ਪੈਸੇ ਇਕੱਠੇ ਕਰਨੇ ਆ। ਇਹ ਤਾਂ ਬੇਸਬਬ ਨਹੀਂ ਕਰਦੀ ਯਾਰ। ਫਿਰ ਆ ਮੁੰਡੇ ਖੁਸਰੇ ਬਣਦੇ ਜਾਂਦੇ ਆ, ਸੁਰਖੀ ਬਿੰਦੀ ਲਾਈ ਆ, ਨਾ ਪਤਾ ਲੱਗਦਾ ਮੁੰਡਾ ਨਾ ਪਤਾ ਲੱਗਦਾ ਕੁੜੀ ਆ, ਉੱਤੇ ਚੁੰਨੀ ਲੈ ਲਈ, ਸਲਵਾਰ ਪਾ ਲਈ, ਲੈ ਦੱਸ ਇਹ ਆ ਪੰਜਾਬ ਆਪਣਾ। ਆ ਮੁੱਛਾਂ ਮਸ਼ਹਿਰੇ ਖੜ੍ਹੇ ਹੁੰਦੇ, ਇਹੋ ਜਿਹੇ ਜਵੇ ਪਏ ਹੁੰਦੇ ਸੀ ਸਾਡੇ ਜਵਾਨਾਂ ਦੇ ਤੇ ਹਰਜੀਤ ਬਰਾੜ ਹੋਣੀ, ਸੀਰੇ ਹੋਣੀ, ਮੰਦਰ ਹੋਣੀ ਢੁੱਡੀਕਿਆਂ ਵਾਲੇ, ਕਿੱਡੇ ਕਿੱਡੇ ਕਾਰਡ ਸੀ ਜਦੋਂ ਇਹ ਕਬੱਡੀ ਖੇਡਦੇ ਸੀ, ਥੜ ਥੜ ਕਰਦੀ ਧਰਤੀ। ਹੈ ਕੋਈ ਅੱਜ ਨੌਜਵਾਨ ਇਹੋ ਜਿਹਾ? ਪੈਦਾ ਇਹਨਾਂ ਬੱਚਿਆਂ 'ਚੋਂ ਹੀ ਹੋਣਾ ਯਾਰ, ਜਿਹੜੇ ਆ ਮੋਬਾਇਲ ਚੱਕੀ ਤੁਰੇ ਫਿਰਦੇ ਆ। ਸਕੂਲਾਂ ਕਾਲਜਾਂ 'ਚੋਂ ਹੀ ਉੱਠਣਾ ਬੱਚਿਆਂ ਨੇ। ਨਿੱਕੇ ਨਿੱਕੇ ਜਵਾਕ ਕੁੜੀਆਂ ਮਗਰ ਤੁਰੇ ਫਿਰਦੇ ਯਾਰ, ਨਿੱਕੇ ਨਿੱਕੇ ਗਾਂਹ ਕੁੜੀਆਂ ਦੇ ਸਾਡੇ ਦੇ ਤਲਾਕ ਹੋਈ ਜਾਂਦੇ ਆ, ਇਹ ਨਹੀਂ ਘਰ ਵੱਸਦੇ, ਕਤਲ ਹੋਈ ਜਾਂਦੇ ਆ, ਭੈਣ ਨੇ ਭਰਾ ਮਾਰਤਾ, ਭਰਾ ਨੇ ਭੈਣ ਮਾਰਤੀ। ਲੈ ਦੱਸ ਯਾਰ, ਇਹ ਇਹ ਸਾਡਾ ਪੰਜਾਬ ਥੋੜ੍ਹਾ ਆ ਯਾਰ। ਪੰਜਾਬ ਤਾਂ ਥੋੜ੍ਹਾ ਯਾਰ, ਪੰਜ ਪੰਜ ਛੇ ਛੇ ਘਰ ਇਕੱਠੇ ਹੋ ਕੇ ਕੰਮ ਕਰਨ ਵਾਲੇ। ਅੱਗੇ ਬੁੜੀਆਂ ਨੇ ਇੱਕ ਦੂਜੀਆਂ ਦੇ ਨਾਲ ਘਰ ਲਿਪਣੇ, ਮਿੱਟੀ ਬਣਾਉਣੀ, ਲਿਆਉਣੀ ਪਹਿਲਾਂ ਚੱਕ ਕੇ ਕੜਾਹੀਆਂ ਨਾਲ, ਫਿਰ ਉਹਨੂੰ ਗੁੰਨਣਾ, ਘਰੇ ਬਣਾਉਂਦੀਆਂ ਸੀ ਮਿੱਟੀ, ਫਿਰ ਉਹਨਾਂ ਨੂੰ ਘਰ ਨੂੰ ਲਿਪਣਾ। ਬੰਦਿਆਂ ਨੇ ਖੇਤੀ ਕਰਨੀ ਇਕੱਠਿਆਂ ਨੇ, ਕਣਕਾਂ ਗੁੱਡਣੀਆਂ, ਕਪਾਹ ਗੁੱਡਣੀਆਂ, ਮੱਕੀਆਂ ਗੁੱਡਣੀਆਂ, ਵੱਢਣੀਆਂ ਇੱਕ ਦੂਜੇ ਨਾਲ ਬੀਹੜੀ ਨਾਲ। ਇਕੱਠਿਆਂ ਨੇ ਬੈਠ ਬੈਠ ਕੇ ਚਾਹਾਂ ਕਰਨੀਆਂ, ਖੇਤ ਬਹਿਣਾ ਖੜ੍ਹਨਾ। ਇਸ ਤਰ੍ਹਾਂ ਦੇ ਸਾਡੇ ਪੰਜਾਬ ਦੇ ਲੋਕ ਸੀ ਅਤੇ ਅੱਜ ਇਹ ਲੋਕ ਕੀ ਕੰਮ ਕਰਨ ਲੱਗ ਗਏ। ਇਕੱਠਿਆਂ ਨੇ ਬਹਿ ਕੇ ਬੁੜੀਆਂ ਨੇ ਸਾਡੀਆਂ ਨੇ ਰੋਟੀ ਲੈ ਕੇ ਕਤਾਰਾਂ ਦੀਆਂ ਕਤਾਰਾਂ ਤੁਰੀਆਂ ਜਾਣੀਆਂ ਖੇਤਾਂ 'ਚ ਨੂੰ, ਕੁੱਜੇ ਟੋਕਰੇ ਕੜਾਹੀਏ ਸਿਰਾਂ 'ਤੇ ਹੋਣੇ, ਉੱਧਰੋਂ ਆਉਂਦੀਆਂ ਨੇ ਪੱਠੇ ਲਈ ਆਉਣੇ। ਕੀ ਹਸਤੀ ਸੀ ਕਿਸੇ ਦੀ ਬੋਲ ਜਾਵੇ ਕੋਈ। ਕਿੰਨਾ ਕੰਮ ਕਰਾਉਣਾ ਘਰਦਿਆਂ ਦੇ ਨਾਲ ਕੁੜੀਆਂ ਨੇ, ਗੋਹੇ ਕੂੜੇ, ਕਿੱਡੀਆਂ ਕਿੱਡੀਆਂ ਰੂੜੀਆਂ ਸਾਡੀਆਂ, ਉਹ ਇਹਨਾਂ ਕੁੜੀਆਂ ਦੇ ਸਿਰ ਤੋਂ ਦੀ ਲੰਘੀਆਂ ਯਾਰ। ਕੰਮ ਅੱਜ ਡੱਕਾ ਤੋੜਨਾ ਨਹੀਂ, ਚੱਕ ਕੇ ਮੋਬਾਇਲ ਬਹਿ ਜਾਣਾ। ਮੈਂ ਤਾਂ ਮੰਮੀ ਬੀਬੀ ਪੜ੍ਹਦੀ, ਹੁਣ ਮੰਮੀ ਬੀਬੀ ਉਹਨਾਂ ਨੂੰ ਕੀ ਪਤਾ ਵੀ ਬੱਚਾ ਪੜ੍ਹਦਾ ਕਿ ਕੀ ਕਰਦਾ। ਹੁਣ ਅਨਪੜ੍ਹ ਜਿਹੜੇ ਬਜ਼ੁਰਗ, ਉਹਨਾਂ ਨੂੰ ਕੀ ਪਤਾ ਇਹਨਾਂ ਬੱਚਿਆਂ ਦਾ ਵੀ ਇਹ ਕੀ ਦੇਖਦੇ ਆ, ਕੀ ਕਰਦੇ ਆ। ਜੇ ਪੁੱਛ ਵੀ ਲਿਆ ਮਾਤਾ ਪਤਾ ਨਹੀਂ ਪੁੱਤ ਕੀ ਦਿੰਦੇ, ਨਹੀਂ ਨਹੀਂ ਮੰਮੀ ਕੁਛ ਨਹੀਂ ਕੁਛ ਨਹੀਂ। ਅਤੇ ਦੇਖੀ ਇਹੋ ਜਿਹੀਆਂ ਵੀਡੀਓ ਜਾਂਦੇ, ਫਿਰ ਇਹ ਵੀਡੀਓ ਕੀ ਅਸਰ ਕਰਨਗੀਆਂ ਬੱਚੇ 'ਤੇ। ਉਹ ਵਧੂ ਫੁੱਲੂਗਾ, ਕਰੂ ਛੇ ਫੁੱਟ ਕੱਦ। ਇਹ ਤਾਂ ਲੋਕ ਯਾਰ ਇਹਨਾਂ ਗੱਲਾਂ 'ਤੇ ਹੋਈ ਪੰਜਾਬ ਨੂੰ ਕਰ ਦਿਓ ਬਰਬਾਦ ਬਸ। ਕੁਛ ਨਸ਼ੇ ਨਾਲ ਲਾ ਗਏ, ਕੁਛ ਬਾਹਰ ਉੱਠ ਗਏ, ਕੁਛ ਐਸ ਲੋਟ ਕਰਤੇ। ਪੰਜਾਬ ਤਾਂ ਬੇਅਣਖਾ ਬਣਾਤਾ ਯਾਰ, ਜਮਾਂ ਹੀ ਬੇਅਣਖਾ। ਆ ਹੁਣ ਅੱਧੇ ਲੋਕ ਵੇਖੀ ਕੀ ਕਰੀ ਜਾਂਦੇ ਆ। ਉਹ ਮਾਰਨਾ ਨਹੀਂ ਸੀ, ਮਰ ਜਾਓ ਫਿਰ ਫਿੱਟੇ ਮੂੰਹ ਤੁਸੀਂ, ਨਹੀਂ ਮਾਰਦਾ ਫਿਰ ਤੁਸੀਂ ਆਹ ਗੰਦ ਪਿੱਲ ਚਲਾ ਲਓ, ਕਹਿ ਦਿਓ ਜਾ ਕੇ ਲੋਕਾਂ ਦੇ ਘਰਾਂ ਵੀ ਚਲਾਓ ਦੱਬ ਕੇ ਯਾਰ ਗੰਦ ਪਿੱਲ, ਘਰੇ ਆਪਦੇ ਨਚਾਓ ਕੁੜੀਆਂ ਨੂੰ ਆਪਦੀਆਂ ਨੂੰ, ਕਹ ਚੱਕ ਦਿਓ ਪੁੱਤ ਕੋਈ ਗੱਲ ਨਹੀਂ, ਨੱਚੋ ਨੱਚੋ ਦੱਬ ਕੇ, ਸਾਨੂੰ ਕੋਈ ਗਿਲਾ ਨਹੀਂ।
ਜੋ ਮਰਜ਼ੀ ਗੰਦ ਪਿੱਲ ਪਾਓ, ਤੁਹਾਡਾ ਪੰਜਾਬ ਆ, ਪੁਲਿਸ ਤੁਹਾਡੀ ਆ, ਰਾਜ ਤੁਹਾਡਾ, ਅਸੀਂ ਤੁਹਾਡੇ ਨਾਲ ਆ, ਨੱਚੋ ਦੱਬ ਕੇ, ਬੋਲੋ ਗੰਦ ਜੋ ਬੋਲਣਾ। ਫਿੱਟੇ ਮੂੰਹ ਤੁਹਾਡੇ ਯਾਰ। ਆ ਬੂਟਾ ਸਿੰਘ ਦੇ ਕੀ ਬਲਾਤਕਾਰ, ਓਏ ਹਜੇ ਤਾਈਂ ਕੋਈ ਇਨਵੈਸਟੀਗੇਸ਼ਨਾਂ ਹੋਣਗੀਆਂ, ਹਾਲੇ ਉਹਨਾਂ ਦੇ ਉਹ ਆਉਣੇ ਆ ਦੂਜੇ ਆਪਣੇ ਕੀ ਬਣ ਕੇ ਆਉਂਦਾ ਹੁੰਦਾ ਜਦੋਂ ਕਤਲ ਤੋਂ ਬਾਅਦ, ਉਹੇ ਜਿਹੇ ਆਉਣੇ ਆ ਯਾਰ, ਫੇਰ ਬਲਾਤ ਬਲੂਤਕਾਰਾਂ ਦਾ ਕੀ, ਇਹ ਉਹ ਬਲਾਤਕਾਰ ਕਰਿਆ ਜੀ ਉਹਨੇ, ਉਹਨਾਂ ਦੇ ਨਾਲ ਐਂ ਕਰਿਆ, ਉਹ ਰੇਪ ਕਰਿਆ, ਉਹ ਫਲਾਨਾ ਕਰਿਆ। ਉਹ ਯਾਰ ਉਹਨਾਂ ਨੇ ਅਣਖ ਦੀ ਖਾਤਰ ਉਹ ਕੁੜੀ ਮਾਰੀ, ਉਹ ਰੇਪ ਕਰਕੇ ਤਾਂ ਦੁਰਦਸ਼ਾ ਜਮਾਂ ਹੀ ਭੱਠੀ 'ਚ ਬਹਿੰਦੇ ਸੀ ਉਹ। ਫਿਰ ਕਾਹਦੇ ਸੂਰਮੇ ਉਹ? ਫਿਰ ਤਾਂ ਅਸੀਂ ਵੀ ਗਾਲਾਂ ਕੱਢਾਂਗੇ, ਅਸੀਂ ਵੀ ਇਹ ਗੱਲ ਹੀ ਕਹਾਂਗੇ ਕੁੱਤੇ ਸੀ। ਕਿੱਡੀ ਵੱਡੀ ਉਹਨਾਂ ਨੇ ਮਾੜੀ ਗੱਲ ਇਹ ਕਰੀ ਆ। ਆਹ ਬੂਟਾ ਤੇ ਇੱਕ ਹੋਰ ਆ ਇੱਧਰ ਨਿਹੰਗ ਜਿਹਾ ਚੋਰ ਸਾਰੇ ਤਰ੍ਹਾਂ ਦੇ ਆ, ਬੂਟਾ ਚੋਰ ਆ, ਉਹ ਵੀ ਨਿਹੰਗ ਚੋਰ ਹੀ ਆ ਯਾਰ, ਬਲਾਤਕਾਰੀ ਉਹ ਆ, ਬਲਾਤਕਾਰੀ ਬੂਟਾ। ਜਿਹੜੇ ਬੰਦੇ ਨੂੰ ਜਿਹੇ ਜਿਹੀ ਗੱਲ ਔੜਦੀ ਹੁੰਦੀ ਦੇਖ ਅਗਲਾ ਤਿੰਨ ਦਿਨ ਰੱਖੀ ਉਹਨਾਂ ਨੇ ਕੁੜੀ ਨਾਲ, ਤਿੰਨ ਦਿਨ ਉਹ ਬਲਾਤਕਾਰ ਹੀ ਕਰਦੇ ਰਹੇ ਯਾਰ। ਸ਼ਰਮ ਨਹੀਂ ਆਉਂਦੀ ਆਪਾਂ ਨੂੰ ਬਲਾਤਕਾਰ ਕਰਕੇ? ਤੇ ਕੀ ਮੈਂ ਨਾ ਕਿ ਰਾਹ ਦੇ ਵਿੱਚ ਕਿਤੇ ਫੜੇ ਜਾਣ ਨਿਹੰਗ ਬਾਣੇ ਦੇ ਵਿੱਚ, ਤੇ ਅਗਲਾ ਉਹ ਜਿਹੜੇ ਆ ਕੇ ਕੀ ਕਹਿਣਗੇ ਵੀ ਆਹ ਕੀ ਕਰਦੇ ਸੀ ਨਿਹੰਗ। ਉਹ ਯਾਰ ਬਿਨਾਂ ਵਜ੍ਹਾ ਤੋਂ, ਬਿਨਾਂ ਤੁਸੀਂ ਇਨਵੈਸਟੀਗੇਸ਼ਨ ਤੋਂ ਤੁਸੀਂ ਗੱਲਾਂ ਬੋਲੀ ਜਾਂਦੇ ਬਲਾਤਕਾਰ ਬਲਾਤਕਾਰ, ਵੀ ਤੁਸੀਂ ਤਾਂ ਕਹਿੰਦੇ ਆ ਗੌਰਮੈਂਟ ਨੂੰ ਵੀ ਆ ਇਹਨਾਂ 'ਤੇ ਬਲਾਤਕਾਰ ਦਾ ਕੇਸ ਪਾਓ ਵੀ ਬਦਨਾਮ ਹੋਣ ਇਹ। ਦਾੜਾ ਤੂੰ ਕੱਢਿਆ ਚੌਰਿਆ, ਤੂੰ ਬੈਠਾ ਅੰਦਰ, ਨਿਕਲ ਬਾਹਰ, ਫਿਰ ਤੈਨੂੰ ਪਤਾ ਲੱਗੇ ਲੋਕਾਂ 'ਚ ਇਹ ਤੇਰੀ ਬੋਟੀ ਬੋਟੀ ਨਾ ਕਰ ਦੇਣਾ। ਆਪ ਤੂੰ ਕੈਨੇਡਾ ਦੇ ਵਿੱਚ ਜਾ ਕੇ ਯਾਰ ਚੋਰੀਆਂ ਤੂੰ ਕਰੀਆਂ, ਭਾਇਆ ਗੋਲਕਾਂ 'ਚੋਂ ਪੈਸੇ ਤੂੰ ਚੱਕਦਾ, ਗੰਦ ਤੂੰ ਬੋਲਦਾ, ਮੂੰਹ 'ਚੋਂ ਤੂੰ ਨਹੀਂ ਚੱਜ ਨਾਲ ਬੋਲਦਾ, ਸ਼ਰਾਬ ਤੂੰ ਪੀਂਦਾ, ਉੱਤੋਂ ਦੀ ਤੇਰੇ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਬਾਣਾ ਗਾਤਰਾ ਪਾਇਆ ਯਾਰ। ਫੜ ਕੇ ਇਹਨੂੰ ਲਪੇਟੋ ਯਾਰ ਇਹੋ ਜਿਹੇ ਬੰਦੇ ਨੂੰ, ਜਿਹੜਾ ਐਵੇਂ ਝੂਠ ਬੋਲੀ ਜਾਂਦਾ, ਖਾਹ ਮਖਾ ਝੂਠ ਨਹੀਂ ਬੋਲ, ਜਿਵੇਂ ਕੋਲੇ ਖੜ੍ਹਾ ਹੁੰਦਾ ਯਾਰ। ਪਤਾ ਤਾਂ ਆਪਾਂ ਨੂੰ ਨਹੀਂ ਕਿਸੇ ਨੂੰ ਵੀ ਕੀ ਹੋਇਆ, ਉਹ ਕਿਵੇਂ ਮਾਰੀ, ਕਾਹਤੋਂ ਮਾਰੀ। ਉਹ ਤਾਂ ਆਪਾਂ ਸੁਣ ਤੋਂ ਸੁਣਤੀ ਗੱਲਾਂ, ਪੁਲਿਸ ਦੀਆਂ ਗੱਲਾਂ ਆਪਾਂ ਸੁਣ ਸੁਣ ਇੱਕ ਦੂਜੇ ਨਾਲ ਕਰੀ ਜਾਂਦੇ ਹਾਂ। ਹੁਣ ਮੈਂ ਕਹਿੰਦਾ ਮੈਂ ਤਾਂ ਉਹਨਾਂ ਨੇ ਬਲਾਤਕਾਰ ਕਰਿਆ, ਮੇਰੇ ਕੋਲ ਕੀ ਸਬੂਤ ਆ? ਅਤੇ ਲੱਫੜ ਹੀ ਪੈਣਗੇ ਮੇਰੇ ਫਿਰ ਜਿੱਦੇ ਮੈਂ ਡਿੱਕ ਕੇ ਆ ਗਿਆ ਸਿੰਘਾਂ ਦੇ ਵੀ ਤੂੰ ਉਹਦੇ ਬੋਲਦਾ ਕੀ ਬੋਲਦਾ ਸੀ। ਕਿਉਂ ਯਾਰ ਇਹੋ ਜਿਹੀਆਂ ਗੱਲਾਂ ਕਰਨੀਆਂ ਬਾਈ, ਬਿਲਕੁਲ ਨਹੀਂ ਹੱਕ। ਪਰ ਆਪਾਂ ਇਹ ਕਹਿੰਦੇ ਹਾਂ ਗੰਦ ਪਾਉਣ ਦਾ ਵੀ ਕਿਸੇ ਦਾ ਹੱਕ ਨਹੀਂ, ਪਰ ਆਪਾਂ ਕਹਿੰਦੇ ਮਾਰੋ ਬਣਾ, ਮਾਰਨ ਦਾ ਰਾਹ ਵੀ ਨਹੀਂ ਹੈ ਇਹ, ਮਾਰ ਕੇ ਨਹੀਂ ਨਿਬੜਨਾ, ਨਾ ਮਾਰ ਕੇ ਕੋਈ ਗੱਲ ਸੁਧਾਰ ਨਹੀਂ ਹੋਣਾ। ਬਹੁਤ ਵੱਡੀ ਗੱਲ ਹੋਰ ਵਿੱਚੋਂ ਕੱਢੋ ਕੋਈ ਬਹਿ ਕੇ ਬੁੱਧੀਜੀਵੀ ਵੀ ਆਪਾਂ ਯਾਰ ਇਸ ਗੱਲ ਨੂੰ ਐਂ ਕਰਨਾ, ਚੱਕ ਲਓ ਯਾਰ ਉਹਨੂੰ, ਚੱਕ ਕੇ ਤਸੀਹੇ ਦਿੰਦੇ ਚਾਰ ਪੰਜ ਦਿਨ ਉਹਨੂੰ, ਫੇਰ ਕਹਿੰਦੇ ਵੀ ਜਿੱਦੇ ਤੈਨੂੰ ਫੇਰ ਚੱਕਿਆ ਨਾ ਤੈਨੂੰ ਇਹ ਤੋਂ ਵੱਧ ਤਸੀਹੇ ਦੇਵਾਂਗੇ ਜੇ ਹੁਣ ਤੂੰ ਨਾ ਹਟੀ, ਮਾਰ ਦੇਣਾ। ਕਿਸੇ ਦੀ ਧੀ ਸੀ, ਕਿਸੇ ਦੀ ਭੈਣ ਸੀ, ਕਿਸੇ ਦੀ ਕਾ ਮਤਲਬ ਕੁਛ ਸੀ।
ਇਹ ਕੰਮ ਸੰਗਤ ਸਾਰੀ ਹੋਈ ਕਹਿੰਦੇ ਵੀ ਨਹੀਂ, ਪਰ ਜਿਹੜੇ ਬੰਦੇ ਹੁਣ ਕਹਿੰਦੇ ਯਾਰ ਸਮਝਾਈ ਵੀ ਪੰਜ ਛੇ ਵਾਰਾਂ ਸਮਝਾਤੀ ਸੀ, ਮੂਹਰੋਂ ਬੋਲਦੀ ਉਲਟ ਸੀ। ਕਹਿੰਦੀ ਕਰ ਲਿਓ ਜਿਹੜਾ ਕੁਛ ਕਰਨਾ, ਮੈਂ ਤਾਂ ਕਰੂੰਗੀ, ਮੇਰਾ ਘਰ ਆ, ਮੇਰਾ ਸਰੀਰ ਆ, ਮੈਂ ਜੋ ਮਰਜ਼ੀ ਕਰਾਂ, ਕਹਿੰਦੀ ਮੇਰਾ ਪੈਸਾ। ਕੀ ਫਿਰ ਇਹੋ ਜਿਹੇ ਬੰਦੇ ਦਾ ਇਲਾਜ ਕਰੂ ਯਾਰ। ਆਹ ਹੋਰ ਕੁੜੀਆਂ ਦੇਖ ਤੂੰ, ਹੋ ਕੇ ਇੱਕ ਕੁੜੀਆਂ ਯਾਰ ਸਾਡੀਆਂ ਧੀਆਂ ਧਿਆਣੀਆਂ ਕੁਆਰੀਆਂ ਕੁੜੀਆਂ ਹੋ ਕੇ ਅਤੇ ਮਸ਼ਹੂਰੀ ਕਿਹਦੀ ਕਰੀ ਜਾਂਦੀਆਂ ਤੁਸੀਂ? ਨਮਰਦੀ ਦੀ ਦਵਾਈ ਦੀ। ਉਹ ਜਿਹੇ ਉਹਨਾਂ ਦੇ ਮਾਪੇ ਆ ਯਾਰ, ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਇਹਨਾਂ ਤੋਂ ਮਸ਼ਹੂਰੀਆਂ ਕਰਾਉਂਦਿਆਂ ਨੂੰ। ਕੀ ਇਹੋ ਜਿਹੇ ਪੈਸੇ ਨੇ ਤੁਹਾਡੀ ਗੱਡ ਖੜ੍ਹੀ ਆ ਯਾਰ, ਇੱਜ਼ਤ ਹੀ ਹੈ ਨਹੀਂ ਕੋਈ। ਕੀ ਚਾਚੇ ਤਾਏ ਮਾਮੇ ਭੂਆ ਫੁੱਫੜੀਆਂ ਹੋਣਗੀਆਂ ਗਾਂਹ ਦੀਆਂ ਰਿਸ਼ਤੇਦਾਰੀਆਂ ਯਾਰ ਆਪਣੀਆਂ, ਉਹ ਕਹਿੰਦੇ ਹੋਣਗੇ ਵੀ ਸਾਡੇ ਦੇਖੋ ਬੱਚੇ ਕਿਹੋ ਜਿਹੇ ਕੰਮਾਂ 'ਤੇ ਲੱਗੇ ਆ। ਬਾਈ ਵੀਡੀਓ ਮੈਂ ਵੀ ਪਾਉਂਦਾ, ਇੱਕ ਵੀਡੀਓ ਮੇਰੀਆਂ ਕੱਢ ਕੇ ਦੇਖ ਲਓ ਸਾਰੀਆਂ, ਜੇ ਮੇਰੀ ਇੱਕ ਵੀ ਕਿਸੇ ਉਲਟ ਜਾਂਦੀ ਹੋਵੇ ਆਪਣੇ ਧਰਮ ਦੇ, ਸੱਭਿਆਚਾਰ ਦੇ, ਸੱਭਿਆਚਾਰ ਪਾਈਆਂ, ਗੁਰੂ ਦੀ ਬਾਣੀ ਦੀਆਂ ਪਾਈਆਂ, ਕਥਾ ਵਿਚਾਰ ਦੀਆਂ ਪਾਈਆਂ, ਸਿੰਘਾਂ ਦੀਆਂ ਪਾਈਆਂ, ਪਿਛਲੇ ਸਮਿਆਂ ਦੇ ਜੰਗਾਂ ਯੁੱਧਾਂ ਦੀਆਂ ਪਾਈਆਂ ਵੀਡੀਓ, ਚਾਹੇ ਆ ਖੇਤਾਂ ਦੀਆਂ ਆਪਦੇ ਬੂਟੇ ਬਾਟੇ ਸਾਂਭੇ ਪਾਲੇ ਆ, ਇਹ ਇਹ ਬੂਟਿਆਂ ਦੀਆਂ ਪਾਈਆਂ, ਕਦੇ ਨਹੀਂ ਪਾਉਂਦੇ। ਸਾਡੇ ਕੋਲ ਵੀ ਬਹੁਤ ਬੰਦੇ ਹੈਗੇ ਆ ਯਾਰ, ਉਹ ਕਹਿੰਦੇ ਆਪਾਂ ਐਂ ਕਰ ਲਈਏ, ਐਂ ਕਰ ਲਈਏ। ਨਾ ਕੀ ਯਾਰ ਆਪਾਂ ਇਹੋ ਜਿਹਾ ਪੈਸਾ ਨਹੀਂ ਕਮਾਉਣਾ, ਸਾਨੂੰ ਤਾਂ ਇੱਕ ਸ਼ੌਂਕ ਆ ਯਾਰ। ਮੈਂ ਤਾਂ ਆਪਦੇ ਅਸੀਂ ਤਾਂ ਬਈ ਆਪਦੇ ਸ਼ੌਂਕ ਪੂਰੇ ਕਰਦਾ, ਕੋਈ ਮੈਨੂੰ ਆਪਾਂ ਨਾ ਸਾਨੂੰ ਪੈਸਿਆਂ ਦੀ ਲੋੜ, ਇੰਨੇ ਕੁ ਬੂਹਿਆਂ ਤੋਂ ਕੀ ਪੈਸੇ ਆਉਂਦੇ ਹੁੰਦੇ ਆ ਯਾਰ, ਕੋਈ ਪੈਸੇ ਪੂਸੇ ਦਾ ਤਾਲੁਕ ਨਹੀਂ ਆ। ਪਾ ਦੇ ਦੀਆਂ ਇੱਕ ਦੂਜੇ ਨੂੰ ਦੇਖ ਕੇ ਉੱਥੇ ਦਿਖਾ ਦੇ ਦੀਆਂ ਵੀ ਆਹ ਆਹ ਯਾਰ ਵੀਡੀਓ, ਬਸ ਇੰਨਾ ਹੀ ਆ ਵੀ ਮੈਂ ਵੀਡੀਓ ਪਾਉਣਾ, ਬਸ ਇੰਨਾ ਹੀ ਚਾਅ ਹੈ। ਹੋਰ ਮੈਂ ਕਿਸੇ ਕੋਲੇ ਪਿੰਡ 'ਚ ਨਹੀਂ ਜਾਂਦਾ, ਕਿਸੇ ਗੁਆਂਢ 'ਚ ਨਹੀਂ ਜਾਂਦਾ, ਕਿਸੇ ਕੋਈ ਘਰਾਂ ਵਾਲਿਆਂ ਕੋਲੇ ਨਹੀਂ ਜਾਂਦਾ। ਜਿਵੇਂ ਲੋਕਾਂ ਕੋਲੇ ਪਿੱਟਦਾ ਤੁਰਿਆ ਫਿਰਾਂ ਉੱਧਰ ਇੱਧਰ ਖੇਤਾਂ ਖੂਤਾਂ 'ਚ, ਫਿਰ ਤਾਂ ਅਗਲਾ ਕਹੇ ਯਾਰ ਖਣੀ ਪੈਸਿਆਂ ਦਾ ਮਾਰਾ ਹੀ ਤੁਰਿਆ ਫਿਰਦਾ। ਝੋਨਾ ਲਾਉਂਦੇ ਦੀ ਕਿਸੇ ਦੀ ਪਾ ਦਿਆਂ, ਫਲਾਨੇ ਦੀ ਪਾ ਦਿਆਂ। ਯਾਰ ਉਹ ਤਾਂ ਮੈਂ ਆਪਦੇ ਖੇਤ ਨਹੀਂ ਜਾਂਦਾ, ਉੱਥੇ ਰਾਹ 'ਚ ਮਿਲ ਪੈਂਦੇ ਆ, ਇੰਦਰਜੀਤ ਕੇ ਪਾਈ ਆ ਮੈਂ ਦੂਜਾ ਆਹ ਪੂਤਨਾ ਚੱਕਦੇ ਆ ਉੱਥੇ, ਉਹ ਪੱਖੇ ਦੀਆਂ ਪਾਈਆਂ, ਪੱਖਾ ਲਾਏ ਹੋਇਆ ਉਹਨਾਂ ਦਾ, ਕਿਉਂਕਿ ਗਰਮੀ ਜ਼ਿਆਦਾ ਸੀ। ਇੱਧਰ ਮੱਕੀ ਸੀ, ਇੱਧਰ ਨਹਿਰ ਸੀ, ਹਵਾ ਲੱਗਦੀ ਨਹੀਂ ਸੀ, ਉਹ ਕੰਮ ਨਹੀਂ ਸੀ ਕਰਦੇ, ਵੱਡਾ ਪੱਖਾ ਲਿਜਾ ਕੇ ਲਾ ਤਾ। ਉਹ ਜ਼ਰੂਰ ਵੀਡੀਓ ਪਾਈ ਆ। ਆਪਦੇ ਖੇਤਾਂ ਦੀ ਪਾਵਾਂਗੇ ਯਾਰ, ਅਸੀਂ ਆਪ ਕਮਾਈ ਕਰਦੇ ਹਾਂ, ਜ਼ਿਮੀਂਦਾਰ ਹਾਂ ਅਸੀਂ, ਟਰੈਕਟਰ ਆ, ਟਰਾਲੀਆਂ, ਸਭ ਕੁਛ ਆ ਸਾਡੇ ਕੋਲੇ। ਖੇਤ ਆ, ਜਾਵਾਂਗੇ ਖੇਤ ਆਪਦੇ, ਫਸਲਾਂ ਅਮਰੂਦ ਆ, ਹੋਰ ਬੂਟੇ ਅੰਬ ਸਾਡੇ ਲਾਏ ਆ, ਸਾਰਾ ਕੁਛ। ਝੋਨੇ ਲਾਉਂਦਿਆਂ ਦੀਆਂ ਪਾਵਾਂਗੇ, ਪੈਲੀ ਵਾਹੁੰਦਿਆਂ ਦੀਆਂ ਵੀ ਪਾਵਾਂਗੇ, ਪਰ ਮਾੜੀ ਨਹੀਂ ਪਾਉਂਦੇ ਜਿਹੜੀ ਧਰਮ ਦੇ ਉਲਟ ਜਾਵੇ, ਕਿਸੇ ਦੇ ਉਲਟ ਜਾਵੇ। ਪਿਆਰ ਨਾਲ, ਪ੍ਰੇਮ ਨਾਲ ਸਾਰਿਆਂ ਨਾਲ ਰਹਾਂਗੇ ਰਲ ਕੇ, ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਸਭ ਨਾਲ ਆਪਣੀ ਮਿੱਤਰਤਾ ਹੀ ਮਿੱਤਰਤਾ।
ਹੱਸਦੇ ਖੇਡਦੇ ਹਾਂ, ਹਰੇਕ ਨੂੰ ਬੁਲਾਉਂਦੇ ਚਲਾਉਂਦੇ ਹਾਂ, ਬਾਬੇ ਦੇ ਘਰੇ ਸੇਵਾ ਕਰਦੇ ਹਾਂ, ਉਹ ਤੋਂ ਬਾਹਰ ਨਹੀਂ ਗਏ। ਇਹ ਜਿਹੀਆਂ ਪਾਓ ਯਾਰ, ਸਿਆਣੇ ਬਣ ਗਏ ਆਪਾਂ ਯਾਰ, ਪੰਜਾਬ ਨੂੰ ਬਚਾਈਏ, ਪੰਜਾਬ ਆਪਣਾ ਚੜ੍ਹਦੀ ਕਲਾ 'ਚ ਹੋਵੇ, ਪਿਛਲੇ ਪੰਜਾਬਾਂ ਨਾਲੋਂ ਉੱਪਰ ਜਾਵੇ। ਬੋਲੇ ਸੋ ਨਿਹਾਲ ਦੇ ਲੱਗਣ ਜੈਕਾਰੇ। ਸੰਤ ਭਿੰਡਰਾਂ ਵਾਲੇ ਵੀ ਇਹਨਾਂ ਗੱਲਾਂ ਨੂੰ ਜੂਝਦੇ ਮਰ ਗਏ ਯਾਰ, ਉਹ ਇਹਨਾਂ ਗੱਲਾਂ 'ਚ ਹੀ ਗਏ ਆ ਉਹ ਵੀ। ਪੰਜਾਬ ਨੂੰ ਉਹਨਾਂ ਨੇ ਅੰਮ੍ਰਿਤ ਛਕਾਇਆ, ਗੁਰੂ ਵਾਲੇ ਬਣਾਇਆ, ਚੰਗੇ ਪਾਸੇ ਲਾਇਆ, ਗਲਤ ਪਾਸੇ ਤੋਂ ਰੋਕਿਆ। ਕੋਈ ਯਾਰ ਬੇਅਦਬੀ ਨਾ ਕਰੋ ਯਾਰ, ਗੁਰੂ ਦੀ ਬਾਣੀ ਨੂੰ ਪੜ੍ਹੋ ਯਾਰ, ਸੇਵਾ ਕਰੋ, ਸਿਮਰਨ ਕਰੋ। ਤੁਹਾਨੂੰ ਕੋਈ ਕੰਮ ਕਰਦੇ ਨੂੰ ਤਾਂ ਨਹੀਂ ਰੋਕਦਾ, ਕੋਈ ਹੱਸਦਾ ਖੇਡਦਾ, ਕੋਈ ਮਤਲਬ ਸੋਹਣੇ ਜੁੱਸੇ ਵਾਲੇ ਸਰੀਰ ਬਣਾਓ, ਭਾਰ ਚੱਕੋ, ਵਜਨ ਚੱਕੋ, ਹੋਣ ਤੁਹਾਡੇ ਛੇ ਛੇ ਫੁੱਟ, ਸਾਢੇ ਛੇ ਛੇ ਫੁੱਟ ਕੱਦ ਹੋਣ ਤੁਹਾਡੇ, ਤੁਰਦੇ ਵੇਲੇ ਨੂੰ ਬੰਦੇ ਥੜ ਥੜ ਧਰਤੀ ਕਰੇ ਥੱਲਿਓਂ, ਫੇਰ ਕਹੀਏ ਵੀ ਆਹ ਸਾਡਾ ਪੰਜਾਬੀ ਸੂਬਾ। ਸਾਡਾ ਤਾਂ ਮਹਾਂ ਸਿੰਘ ਵਰਗੇ ਯਾਰ, ਵੀਰ ਬਚਿੱਤਰ ਵਰਗੇ, ਭਾਈ ਬਾਜ ਸਿੰਘ ਹੋਣੀ, ਬੰਦਾ ਸਿੰਘ, ਭਾਈ ਬਚਿੱਤ ਆਪਣੇ ਤਾਰੂ ਸਿੰਘ ਹੋਣੀ, ਮਨੀ ਸਿੰਘ ਜੀ ਹੋਣੀ, ਭਾਈ ਬਿਧੀ ਚੰਦ ਜੀ, ਕਿੰਨੇ ਸਾਡੇ ਸੂਰਮੇ ਹੋਏ ਆ ਯਾਰ, ਕਿੰਨਾ ਉਹਨਾਂ ਨੇ ਚੱਕਿਆ ਪੰਜਾਬ ਐਰੋ ਐਰ। ਸੰਤ ਭਿੰਡਰਾਂ ਵਾਲੇ ਆਏ ਆ ਸਾਡੇ, ਅੱਜ ਹੀ ਤੀਹ ਚਾਲੀ ਸਾਲ ਦੀ ਗੱਲ ਹੈ। ਕਿੰਨੇ ਅਣਖੀ ਸੂਰਮੇ ਸੀ ਯਾਰ, ਕਿੱਡੀਆਂ ਕਿੱਡੀਆਂ ਬਾਦਸ਼ਾਹੀਆਂ ਨਾਲ ਟੱਕਰ ਲੈ ਗਏ। ਉਹੀ ਪੰਜਾਬ ਆ ਸਾਡਾ। ਐਵੇਂ ਗੰਦ ਪਾਈ ਤੁਰਿਆ ਯਾਰ, ਉਹ ਉੱਠਿਆ ਹਮਾਂ ਤੁਮਾਂ, ਉੱਧਰੋਂ ਉੱਠੀ ਹਮਾਂ ਤੁਮਾਂ, ਐਂ ਕਰ ਲਓ, ਉਹ ਕਰ ਲਓ, ਲੈ ਦੱਸ ਯਾਰ ਕੋਈ ਗੱਲਾਂ ਇਹ। ਸਿਫਤ ਕੀ ਕਰਾਂ ਸੋਹਣੇ ਪੰਜਾਬ ਦੀ ਹੈ ਪੰਜਾਬ ਮੇਰੇ, ਸਿਫਤ ਕੀ ਕਰਾਂ ਤੇਰੀ ਹੈ ਪੰਜਾਬ ਮੇਰੇ। ਆ ਪੰਜਾਬ ਮੇਰਾ ਯਾਰ ਮਾਣ ਹੈ ਤੇ ਜਦੋਂ ਆਪਾਂ ਕੈਨੇਡਾ ਅਮਰੀਕਾ ਜਾਂਦੇ ਹਾਂ ਨਾ, ਸਾਹ ਸਾਹ ਕੈਨੇਡਾ ਅਮਰੀਕਾ ਆਪਾਂ ਜਾਂਦੇ ਹਾਂ ਸਾਰੇ, ਘਰੋਂ ਤੁਰਦੇ ਹਾਂ, ਰੋਂਦੇ ਹਾਂ ਜਦੋਂ ਤੁਰਦੇ ਹਾਂ ਆਪਾਂ ਘਰੋਂ, ਰੋਂਦੇ ਹਾਂ ਕਿ ਨਹੀਂ ਜਦੋਂ ਕੈਨੇਡਾ ਨੂੰ ਜਾਂਦੇ ਹਾਂ। ਜਦੋਂ ਪੰਜਾਬ ਲੰਘ ਗਏ ਅਤੇ ਸਾਹ ਸੰਗ ਤੇ ਨੀਵੀਂ ਪਾ ਕੇ ਬੰਦਾ ਬਹਿ ਜਾਂਦਾ ਬਸ ਐਂ। ਬਾਹਰ ਜਾਣਾ, ਦਿੱਲੀ ਚੜ੍ਹ ਜਾਣਾ, ਕੈਨੇਡਾ ਅਮਰੀਕਾ ਆਉਣਾ, ਉੱਥੇ ਪੰਜ ਛੇ ਮਹੀਨੇ ਲਾਉਣੇ ਆ, ਸੁਸਰੀ ਵਾਂਗੂ ਕਰਦਾ ਤੁਰਿਆ ਫਿਰਦਾ ਬੰਦਾ। ਜਦੋਂ ਦਿੱਲੀਓਂ ਆ ਗਿਆ, ਪੰਜਾਬ 'ਚ ਆ ਗਿਆ ਨਾ ਆਪਦੇ, ਅਤੇ ਕੰਨ ਚੱਕ ਕੇ ਬਹਿ ਜਾਂਦਾ ਵੀ ਮੇਰਾ ਆ ਗਿਆ ਪੰਜਾਬ, ਆਹ ਆ ਗਈ ਮੇਰੀ ਜੰਮਪਲ ਮਿੱਟੀ, ਜਿਹਦੇ 'ਤੇ ਮੈਂ ਖੇਡਿਆ, ਟੱਪਿਆ, ਭੱਜਿਆ, ਨੱਠਿਆ।
ਪੰਜਾਹ ਸੱਠ ਸਾਲ ਦਾ ਸਰੀਰ ਕਰਿਆ ਇੱਥੇ ਰਹਿ ਕੇ, ਕਿੰਨੀਆਂ ਬੀੜੀਆਂ ਸੀੜੀਆਂ ਕਰੀਆਂ, ਕਿੰਨੇ ਇੱਕ ਦੂਜੇ ਨਾਲ ਪ੍ਰੇਮ ਪਿਆਰ ਨਾਲ ਖੇਡੇ ਆ, ਭੱਜੇ ਨੱਠੇ ਆ, ਖੇਤੀਆਂ ਦੇ ਕੰਮ ਕਰੇ ਆ, ਭਰਤਾਂ ਪਾਈਆਂ ਯਾਰ ਪੰਜਾਬ 'ਚ। ਕਿੱਡਾ ਸਾਡਾ ਵੱਡਾ ਸੱਭਿਆਚਾਰ ਆ ਯਾਰ, ਮੁੱਕਦਾ ਹੀ ਨਹੀਂ। ਜਿੱਥੋਂ ਤਾਈਂ ਮਰਜ਼ੀ ਗੱਲ ਕਰੀ ਚੱਲੀਏ, ਮੁੱਕਦਾ ਹੀ ਨਹੀਂ। ਮੁਕਾਉਣ ਵਾਲੇ ਆ ਗਏ ਯਾਰ ਇਹਨੂੰ, ਪੰਜਾਬ ਨੂੰ ਮੁਕਾਉਣ ਵਾਲੇ ਵੜ ਗਏ ਵਿੱਚ, ਤਾਂ ਹੀ ਆ ਸੋਧਾ ਲਾਇਆ। ਇਹ ਇੱਕ ਅੱਧਾ ਲੱਗਦਾ ਹੀ ਹੁੰਦਾ ਸਾਧ ਸੰਗਤ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਇੱਕ ਅੱਧਾ ਲੱਗ ਕੇ ਫਿਰ ਉਹ ਅਗਾਂਹ ਥੋੜ੍ਹੀ ਜਿਹੀ ਉੱਧਰ ਨੂੰ ਤੁਰਦੀ ਆ ਸੂਈ ਵੀ ਚਲੋ ਬਚ ਗਏ ਯਾਰ, ਬਚ ਗਏ। ਡਰਦਾ ਹਰੇਕ ਬੰਦਾ, ਭੈ ਬਹੁਤ ਵੱਡੀ ਚੀਜ਼ ਆ। ਫਿਰ ਹਰੇਕ ਡਰਦਾ, ਅਗਲਾ ਕਹਿੰਦਾ ਮੇਰੇ ਵਾਰੀ ਨਾ ਆ ਜੇ, ਮੇਰੀ ਵਾਰੀ ਨਾ ਆ ਜੇ। ਕੋਈ ਵੱਡੀ ਗੱਲ ਨਹੀਂ ਹੁੰਦੀ ਯਾਰ। ਵਾਰੀਆਂ ਵੂਰੀਆਂ ਲੱਗਾ, ਪਤਾ ਨਹੀਂ ਕਿਹੜੇ ਸੂਰਮੇ ਨੇ ਉੱਠ ਤੇਰੇ ਨਾਲੋਂ ਹੀ ਉੱਠ ਖੜ੍ਹਨਾ ਵੀ ਇਹ ਗਲਤ ਕਰਦਾ, ਕਰੋ ਇਹਨੂੰ ਕਰੜਾ। ਤੇਰੇ ਫੈਲੋ ਵਾਰੀ ਤੈਨੂੰ ਕੁੱਟਣ ਵਾਲਿਆਂ 'ਚ ਹੋ ਜਾਣਗੇ, ਇਹ ਵੀ ਨਹੀਂ ਪਤਾ। ਕੋਈ ਫੈਲੋ ਫੁਲੋ ਨਹੀਂ ਉਨਾ ਚਿਰ ਆ ਜਿੰਨਾ ਚਿਰ ਤੁਹਾਨੂੰ ਤੁਸੀਂ ਉਹਦੀਆਂ ਵੀਡੀਓ ਆਪਾਂ ਪਾਈ ਜਾਂਦੇ, ਉਹ ਦੇਖੀ ਜਾਂਦੇ, ਹਾ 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 ਕਰੀ ਜਾਂਦੇ ਆ। ਉਦੋਂ ਮੁੜ ਕੇ ਅੱਧੇ ਤਾਂ ਵਿੱਚੋਂ ਐਂ ਉਹਦੇ ਨਾਲ ਉਹ ਜਾ ਭੈਣੇ ਗੰਦ ਗੰਦ ਪਾਇਆ ਇਹਨਾਂ ਨੇ ਗਾ, ਫਿਰ ਐਂ ਲੱਗ ਜਾਂਦੇ ਕਰਨ ਦੇਖ ਕੇ। ਪਹਿਲਾਂ ਕਹਿਣਗੇ ਪਾਓ ਇਹ ਜਿਹੀਆਂ ਯਾਰ। ਆਹ ਸਾਡੇ ਬਾਈ ਉਹ ਚੰਦ ਹੋਣੀ ਸੀ ਕੀ, ਇੱਕ ਚੰਦ ਅਤੇ ਇੱਕ ਬੰਤ, ਉਹ ਜਿਹੜੇ ਉੱਧਰੋਂ ਬਾਂਦਰਾਂ ਵਾਲੇ ਪਾਉਂਦੇ ਸੀ। ਹੁਣ ਵਿਚਾਰੇ ਉਹ ਮੀਓਂ ਮਿੱਠੂ ਬਣੀ ਬੈਠੇ ਆ। ਉਹ ਯਾਰ ਕੋਈ ਨਹੀਂ, ਜੇ ਤੁਸੀਂ ਗਲਤੀ ਮੰਨ ਲਈ, ਗਲਤੀ ਬਹੁਤ ਵੱਡੀ, ਬੰਦੇ ਨੇ ਗਲਤੀ ਮੰਨ ਲਈ ਨਾ ਅਤੇ ਝੋਲੀ ਪਵਾ ਲਵੇ ਆਪਦੀ, ਅਤੇ ਉਹਨੂੰ ਗਲਤੀ ਨਹੀਂ ਕਿਹਾ ਜਾਂਦਾ, ਬਹੁਤ ਵੱਡਾ ਬੰਦਾ ਬਣ ਜਾਂਦਾ, ਸੂਰਮਾ ਬਣ ਜਾਂਦਾ ਗਲਤੀ ਮੰਨਣ ਵਾਲਾ। ਵੀ ਠੀਕ ਆ ਯਾਰ ਮੈਂ ਗਲਤ ਸੀ, ਸਿੱਧੇ ਕਹੋ, ਕੋਈ ਗੱਲ ਨਹੀਂ ਬਾਈ ਅਸੀਂ ਗਲਤ ਸੀ, ਵੀਡੀਓ ਗਲਤ ਪਾਈਆਂ, ਠੀਕ ਆ, ਸਾਡੇ ਸੱਭਿਆਚਾਰ ਵਾਲੀਆਂ ਨਹੀਂ ਸੀ, ਹੁਣ ਅਸੀਂ ਅਗਾਂਹ ਨੂੰ ਨਹੀਂ ਪਾਉਂਦੇ, ਬਸ ਠੀਕ ਹੈ। ਜਦੋਂ ਸਾਨੂੰ ਸਮਝਾ ਤਾ ਅਸੀਂ ਸਮਝ ਗਏ। ਲੋਕ ਦੇਖਦੇ ਸੀ, ਅਸੀਂ ਦਿਖਾ ਤੀਆਂ, ਹੁਣ ਲੋਕ ਅਸੀਂ ਪਾਉਂਦੇ ਹੀ ਨਹੀਂ ਗੇ, ਆਪੇ ਲੋਕ ਦੇਖਣ ਨਾ ਦੇਖਣ, ਅਸੀਂ ਪਾਉਣੀਆਂ ਹੀ ਨਹੀਂ, ਗਲਤ ਆਹ ਵੀ ਯਾਰ ਗੱਲ ਆ। ਐਵੇਂ ਦੋ ਦੋ ਤਰ੍ਹਾਂ ਦੀਆਂ ਗੱਲਾਂ ਜਿਹੀਆਂ ਕਾਹਤੋਂ ਕਰੀ ਜਾਣੀਆਂ, ਜੇ ਸਾਡੇ ਵੱਲ ਆ ਗਿਆ ਅਸੀਂ ਉੱਧਰ ਹੋ ਗਏ, ਇੱਧਰ ਹੋ ਗਏ, ਉਹ ਕੁਛ ਇਹੋ ਜਿਹੀਆਂ ਗੱਲਾਂ ਨਾ ਕਰੋ ਬਾਈ, ਸਿੱਧਾ ਹੀ ਕਹੋ ਵੀ ਬਸ ਠੀਕ ਆ ਬਾਈ ਸਾਡੇ 'ਚ ਗਲਤੀ ਸੀ, ਅਸੀਂ ਵੀਡੀਓ ਗਲਤ ਪਾ ਬੈਠੇ, ਅਗਾਂਹ ਨੂੰ ਨਹੀਂ ਪਾਉਂਦੇ, ਬਸ ਵੀ ਵਧੀਆ ਪਾਵਾਂਗੇ ਸੱਭਿਆਚਾਰ ਵਾਲੀਆਂ। ਅਸੀਂ ਨਹੀਂ ਪੰਜਾਬ ਨੂੰ ਗੰਧਲਾ ਬਣਾਉਂਦੇ, ਸਾਡੇ ਕਰਕੇ ਪੰਜਾਬ ਨਾ ਯਾਰ ਕਿਤੇ ਗੰਧਲਾ ਹੋ ਜੇ, ਸਾਡਾ ਨਾਂ ਨਾ ਹੋ ਜੇ, ਚੰਗਿਆਂ 'ਚ ਆ ਜੇ, ਮਾੜਿਆਂ 'ਚ ਨਾ ਆਵੇ। ਰੋਟੀਆਂ ਤਾਂ ਸਭ ਨੇ ਖਾ ਕੇ ਹੀ ਪੈਣਾ ਯਾਰ, ਸਾਰੇ ਹੀ ਖਾਂਦੇ ਆਪਾਂ ਰੋਟੀ ਤਾਂ। ਬਚੋ ਯਾਰ ਜਿੱਥੋਂ ਤੱਕ ਬਾਈ ਬਚਿਆ ਜਾਂਦਾ। ਇਹ ਕੋਈ ਤਾਂ ਮਗਰੋਂ ਕਹਿੰਦਾ ਏਜੰਸੀਆਂ ਨੇ ਕਰਾ ਤਾ, ਕੋਈ ਕਹਿੰਦਾ ਆਰ ਐਸ ਐਸ ਨੇ ਕਰਾ ਤਾ। ਅੱਜ ਆਪਾਂ ਨੂੰ ਆਰ ਐਸ ਐਸ ਕਹਿੰਦੀ ਹੈ ਵੀ ਵੀਡੀਓ ਇਹੋ ਜਿਹੀਆਂ ਗੰਦੀਆਂ ਪਾਵੋ। ਕੋਈ ਆਰ ਐਸ ਐਸ ਅਸੀਂ ਤਾਂ ਦੇਖੀ ਨਹੀਂ, ਸਾਨੂੰ ਤਾਂ ਕਿਸੇ ਨੇ ਕਿਹਾ ਨਹੀਂ ਆ ਕੇ ਵੀ ਅਸੀਂ ਚੰਗੀਆਂ ਬਣ, ਸਾਨੂੰ ਆਰ ਐਸ ਐਸ ਆ ਜਾਵੇ ਸਾਡੇ ਘਰੇ, ਯਾਰ ਤੂੰ ਵੀ ਪਾ ਦੇ ਇਹੋ ਜਿਹੀਆਂ ਦੂਜੀਆਂ। ਸਾਡੇ ਕੋਲ ਤਾਂ ਕੋਈ ਆਰ ਐਸ ਐਸ ਨਹੀਂ ਆਈ। ਇਹ ਸਭ ਬਾਈ ਗੱਲਾਂ ਬਣਾਈਆਂ ਵੀਆਂ, ਕੋਈ ਆਰ ਐਸ ਐਸ ਨਹੀਂ ਹੈ, ਕੁਛ ਨਹੀਂ। ਆਪਾਂ ਹੀ ਆਰ ਐਸ ਐਸ ਆ ਜਦੋਂ ਬਦਲ ਜਾਂਦੇ ਹਾਂ।
ਆਪਾਂ ਆਪ ਹੀ ਆਰ ਐਸ ਐਸ ਹੈ। ਆ ਬੂਟੇ ਵਰਗਿਆਂ ਦੀ ਕੀ ਹਸਤੀ ਆਪਾਂ ਨੂੰ ਗਲਤ ਬੋਲ ਜਾਣ ਯਾਰ, ਜੇ ਬੰਦੇ ਆਪਣੇ ਸਹੀ ਹੋਈਏ ਸਾਰੇ। ਬਲਾਤਕਾਰ ਕਰਿਆ, ਬਲਾਤਕਾਰ ਕਰਿਆ, ਬਲਾਤਕਾਰ ਨਾਲ ਬਹੁਤ ਪਤਾ ਕਿੱਥੋਂ ਤਾਈਂ ਜਾਂਦੇ ਆ, ਕਿੰਨੇ ਦੁਨੀਆ 'ਤੇ ਮਿਹਣਾ ਲੱਗਣਾ ਸੀ। ਕਿੱਥੇ ਅੱਜ ਹਰੇਕ ਅਗਲਾ ਕਹਿੰਦਾ ਚੰਗਾ ਵਧੀਆ ਗੰਦ ਸਾਫ਼ ਕਰਿਆ, ਕਿੱਥੇ ਕੱਲ੍ਹ ਨੂੰ ਕੀ ਬੋਲੂ ਫਿਰ ਅਗਲਾ ਜਦੋਂ ਬਲਾਤਕਾਰ ਕਰਿਆ ਹੋਇਆ ਨਹੀਂ ਕਰਿਆ। ਬਣਾ ਲੱਖ ਦੇਣੇ ਇਹੋ ਜਿਹੇ ਬੰਦਿਆਂ ਦੇ ਮਗਰ ਲੱਗ ਕੇ। ਇਹ ਕਹੀ ਜਾਂਦੇ ਵੀ ਕਰੋ ਤੁਸੀਂ ਇਹਨਾਂ ਨੂੰ ਝੂਠੇ ਕਰੋ ਬਲਾਤਕਾਰ, ਕਹਿ ਦਿਓ ਵੀ ਬਲਾਤਕਾਰ ਕਰਿਆ ਵਾ। ਆਹ ਦੋ ਤਿੰਨ ਬੰਦੇ ਪੂਰੇ ਲੱਗੇ ਹੋਏ ਆ ਫੁੱਲ। ਗੌਰਮੈਂਟ ਨੂੰ ਸਿੱਧਾ ਹੀ ਕਹੀ ਜਾਂਦੇ ਵੀ ਤੁਸੀਂ ਕਹਿ ਦਿਓ ਯਾਰ, ਅਸੀਂ ਕਹਿੰਦੇ ਹਾਂ। ਜਦੋਂ ਉਹਨਾਂ ਨੂੰ ਸਬੂਤ ਪੁੱਛਦੇ ਆ, ਕਹਿੰਦਾ ਸਾਨੂੰ ਕੋਈ ਸਬੂਤ ਦਾ ਤਾਂ ਵੀ ਕੋਈ ਸਬੂਤ ਥੋੜ੍ਹਾ ਹੁੰਦਾ, ਚਾਰ ਦਿਨ ਲਈ ਫਿਰਦੇ ਰਹੇ, ਚਾਰ ਦਿਨ ਯਾਰ ਇਸ ਕੰਮ ਨੂੰ ਲਈ ਫਿਰਦੇ ਰਹੇ। ਹੋਰ ਆ ਕੁੜੀਆਂ ਬੁੜੀਆਂ ਆਪਣੇ ਨਾਲ ਤੁਰਦੀਆਂ ਫਿਰਦੀਆਂ ਹੀ ਆ, ਬੱਸਾਂ 'ਚ ਹਜ਼ੂਰ ਸਾਹਿਬ ਜਾਂਦੇ ਆ, ਪੰਜ ਪੰਜ ਦਸ ਦਸ ਪੰਦਰਾਂ ਪੰਦਰਾਂ ਦਿਨ ਆਪਣੇ ਨਾਲ ਬੁੜੀਆਂ ਕੁੜੀਆਂ ਜਾਂਦੀਆਂ। ਆਪਾਂ ਇਹਨਾਂ ਕੰਮਾਂ ਦੀ ਖਾਤਰ ਜਾਂਦੇ ਹਾਂ। ਅਣਖ ਅਣਖ ਹੀ ਹੁੰਦੀ ਹੈ, ਐ ਨਹੀਂ ਅਣਖਾਂ ਰਹਿੰਦੀਆਂ ਹੁੰਦੀਆਂ। ਕਿਸੇ ਨੂੰ ਚੁੰਡੀ ਵੱਢਤੀ, ਕਿਸੇ ਨੂੰ ਛੇੜਤਾ, ਕਿਸੇ ਨੂੰ ਮੰਦਾ ਬੋਲਤਾ, ਇਹ ਕਾਹਦੀ ਅਣਖ ਹੈ? ਅਣਖ ਦਾ ਫਿਰ ਸੂਰਮਾ ਬਣਨਾ ਪਊ। ਬਣੋ ਸੂਰਮੇ ਮੇਰੇ ਵੀਰ। ਪੰਜਾਬ ਦੇ ਲੋਕੋ, ਆਪਣਾ ਪੰਜਾਬ ਫੁੱਲ ਆ ਗੁਲਾਬ ਦਾ, ਖਿੜਿਆ ਰਹਿਣ ਦਿਓ ਯਾਰ, ਨਾ ਮੁਰਝਾਵੇ। ਜੇ ਆਪਾਂ ਨਾ ਹਟੇ ਨਾ ਗੰਦ ਪਾਉਣੋਂ, ਫੇਰ ਮੁਰਝਾ ਜਾਊ, ਰੋਊਗਾ ਪੰਜਾਬ। ਰਵਾਉਣ ਨੂੰ ਫਿਰਦੇ ਆ ਵੀ ਰੋਵੇ ਪੰਜਾਬ। ਆਪਾਂ ਜਿਹੜੇ ਪਾਸੇ ਨੂੰ ਲੱਗਣਾ ਉੱਧਰ ਨੂੰ ਲੱਗੋ ਮੇਰੇ ਵੀਰ। ਆਪਦੇ ਆਪ ਨੂੰ ਸੰਭਾਲੋ, ਆਪਦੇ ਘਰ ਨੂੰ ਸੰਭਾਲੋ, ਅੱਗੇ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।